ਸਤਿ ਸ਼੍ਰੀ ਅਕਾਲ ਦੋਸਤੋ, Sath Television ਤੇ ਤੁਹਾਡਾ ਸਵਾਗਤ। ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਕਿਸਾਨ ਆਗੂ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਜੁੜੇ ਨੇ। ਦਿੱਤੂਪੁਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਜੀ ਦਿੱਤੂਪੁਰ ਸਾਹਿਬ, ਪੰਜਾਬ ਦੇ ਪਾਣੀਆਂ ਦਾ ਮਸਲਾ ਕਿੰਨੇ ਦਹਾਕਿਆਂ ਤੋਂ ਇਹ ਮਾਮਲਾ ਲਮਕਦਾ ਆ ਰਿਹਾ ਤੇ ਸਿਆਸਤ ਵੀ ਖੂਬ ਹੋਈ ਹੈ ਇਸ ਮਾਮਲੇ ਦੇ ਉੱਪਰ। ਬੀਤੇ ਦਹਾਕਿਆਂ ਦੇ ਵਿੱਚ ਜੋ ਕੁਝ ਵਾਪਰਿਆ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਸਾਰਾ ਕੁਝ ਤੁਹਾਡੀ ਅੱਖਾਂ ਦੇ ਸਾਹਮਣੇ ਉਹ ਵਾਪਰਿਆ। ਇੱਕ ਵਾਰ ਫਿਰ ਪੰਜਾਬ ਦੇ ਪਾਣੀਆਂ ਦੀ ਜਿਹੜੀ ਨਵੀਂ ਜੰਗ ਹੈ ਉਹ ਐਂ ਲੱਗਦਾ ਕਿ ਲੱਗੀ ਹੋਈ ਆ। BBMB ਕਹਿੰਦਾ ਕਿ ਵਾਧੂ ਪਾਣੀ ਹਰਿਆਣਾ ਨੂੰ ਛੱਡੋ ਤੇ ਪੰਜਾਬ ਤੇ ਪੰਜਾਬ ਸਰਕਾਰ, ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਡੇ ਕੋਲੇ ਤਾਂ ਵਾਧੂ ਪਾਣੀ ਬਿਲਕੁਲ ਹੈ ਵੀ ਨਹੀਂ ਦੇਣ ਦੇ ਲਈ। ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਚਲੀ ਗਈ ਤੇ ਆਮ ਆਦਮੀ ਪਾਰਟੀ ਨੇ ਉੱਥੇ ਧਰਨਾ ਵੀ ਲਾਇਆ ਹੋਇਆ ਨੰਗਲ ਡੈਮ ਦੇ ਉੱਪਰ। ਤਿੰਨ ਵਾਰ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਡੈਮ ਦੇ ਉੱਪਰ ਚਲੇ ਗਏ, ਕੱਲ੍ਹ ਵੀ ਚਲੇ ਗਏ ਜਦੋਂ BBMB ਦੇ ਅਧਿਕਾਰੀ ਉੱਥੇ ਪਾਣੀ ਛੱਡਣ ਆਏ। ਤੁਹਾਡੀ ਨਿਗਾਹ ਦੇ ਵਿੱਚ ਇਹ ਕੀ ਮਾਮਲਾ ਜਿਹੜੀ ਇੱਕ ਨਵੀਂ ਜੰਗ ਸ਼ੁਰੂ ਹੋਈ ਹੋਈ ਆ, ਲੜਾਈ ਆਰ ਪਾਰ ਦੀ ਲੱਗੀ ਹੋਈ ਆ ਪਾਣੀਆਂ ਨੂੰ ਲੈ ਕੇ ਸਿਆਸੀ ਤੌਰ ਦੇ ਉੱਪਰ, ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ ਸਾਰੀ ਗੱਲਬਾਤ ਨੂੰ? ਰੱਖਿਓ ਦਰਸ਼ਕਾਂ ਅੱਗੇ ਜੀ।
ਸਾਰੇ ਦਰਸ਼ਕਾਂ ਨਾਲ ਮੇਰਾ ਧੰਨਵਾਦ ਜੀ। ਅਗਲੀ ਬੇਨਤੀ ਹੈ ਵੀ ਜਿਹੜਾ ਪਾਣੀ ਦਾ ਮਸਲਾ ਹੈ, ਪਹਿਲਾਂ ਤਾਂ ਆਪਾਂ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ, ਪੰਜਾਬ 'ਚ ਪੰਜ ਦਰਿਆ ਆਪਾਂ ਜਾਣਦੇ ਹਾਂ ਵੀ ਇਹ ਵਗਦੇ ਨੇ। ਇਹ ਆਪਣਾ ਚਨਾਬ, ਰਾਵੀ, ਸਤਲੁਜ, ਬਿਆਸ, ਇਹ ਜਿਹੜੇ ਪੰਜ ਦਰਿਆ ਵਗਦੇ ਨੇ, ਜਿਨ੍ਹਾਂ ਚੋਂ ਪਾਣੀ ਦਾ ਪਾਕਿਸਤਾਨ ਨਾਲ ਜਿਹੜੀ ਇੱਕ ਵੰਡ ਹੋਈ ਆ, ਇਹ ਵੀ ਅਸਲ 'ਚ ਵਰਲਡ ਬੈਂਕ ਰਾਹੀਂ ਵੰਡ ਹੋਈ ਆ। ਅਸਲ 'ਚ ਇਹਨਾਂ ਮੁਲਕਾਂ ਨੂੰ ਆਪਣੇ ਤੌਰ ਤੇ, ਦੇਸ਼ਾਂ ਨੂੰ, ਲੋਕਾਂ ਨੂੰ, ਪਹਿਲੀ ਗੱਲ ਤਾਂ ਸਾਮਰਾਜ ਜਿਹੜਾ ਪ੍ਰਬੰਧ ਸੀ ਉਹਦੇ ਜਾਣੀ ਅਧੀਨ ਜਿਵੇਂ ਮੁਲਕਾਂ ਦੀ ਵੰਡ ਹੋਈ ਹੈ, ਉਹਦੇ ਮੁਤਾਬਕ ਪਾਣੀ ਦੀ ਵੰਡ, ਹੋਰ ਸਾਧਨਾਂ ਦੀ ਵੰਡ, ਇਹ ਮਸਲੇ ਲੰਬੇ ਜਣੇ ਉਲਝੇ ਨੇ। ਜਿਵੇਂ ਪਾਕਿਸਤਾਨ ਦਾ ਜਿਹੜਾ
ਜੀ ਜੀ ਜੀ
ਹਾਂ, ਪਾਣੀ ਬਾਰੇ ਜਿਹੜੀ ਸੈਟਲਮੈਂਟ ਹੋਈ ਹੈ ਨਾ, ਇਹ ਵੀ ਵਰਲਡ ਬੈਂਕ ਨੇ ਕੀਤੀ ਹੈ। ਤਾਂ ਉਹਦੇ 'ਚ ਵੀ ਹਿੰਦੁਸਤਾਨ ਨੇ ਆਪਣੀ ਵਰਤੋਂ ਦਾ ਪਾਣੀ ਬਹੁਤ ਆਪਣੇ ਅਨੁਸਾਰ ਵੱਧ ਦਿਖਾਇਆ। ਜਾਣੀ ਇਹ ਵੀ ਹੈ ਵੀ ਅਸੀਂ ਇੰਨਾ ਪਾਣੀ ਵਰਤਦੇ ਹਾਂ, ਇੱਥੋਂ ਤੱਕ ਪੰਜਾਬ ਦੇ ਦਰਿਆਵਾਂ ਤੋਂ ਵੀ ਸਾਨੂੰ ਵੱਧ ਚਾਹੀਦਾ, ਸਾਨੂੰ ਚਾਰ ਦਰਿਆਵਾਂ ਦਾ ਚਾਹੀਦਾ, ਇਹਨਾਂ ਦਾ ਚਾਹੀਦਾ। ਤਾਂ ਇਹਨਾਂ ਨੇ ਆਪਣੀ ਜਿਹੜੀ ਖਪਤ ਆ ਹਰਿਆਣੇ ਨੂੰ ਲੈ ਕੇ ਜਮਨਾ ਦਾ ਪਾਣੀ, ਹੋਰ ਪਾਣੀ, ਵੀ ਅਸੀਂ ਇੰਨਾ ਪਾਣੀ ਆਲਰੇਡੀ ਜਾਣੀ ਵਰਤਦੇ ਹਾਂ ਨਦੀਆਂ ਟੋਭਿਆਂ ਦਾ ਛੋਟਾ ਮੋਟਾ ਵੀ, ਤਾਂ ਜੋ ਸਾਨੂੰ ਵੱਡਾ ਹਿੱਸਾ ਮਿਲੇ। ਚਲੋ ਫੇਰ ਵੀ ਉਹਦੇ 'ਚ ਆਪਾਂ ਕਹਿੰਦੇ ਵੀ ਦੋ ਦਰਿਆਵਾਂ ਦੀ ਆਪਣਾ ਵੰਡ ਹੋ ਗਈ, ਤਾਂ ਕੁਛ ਜਾਣੀ ਰਾਵੀ ਦਰਿਆ ਦਾ ਉਹਨਾਂ ਨੂੰ ਪਾਣੀ ਮਿਲਿਆ। ਚਲੋ ਇਸ ਗੱਲ ਨੂੰ ਆਪਾਂ ਛੱਡੀਏ। ਫੇਰ ਪੰਜਾਬ ਹਰਿਆਣਾ ਮੇਰਾ ਖਿਆਲ 1966 'ਚ ਬਣਦੇ ਨੇ। ਇਹਨਾਂ ਦੀ ਜਾਇਦਾਦ ਦੀ ਜਿਹੜੀ ਵੰਡ ਹੈ, ਇਹਨਾਂ ਮੁਲਕਾਂ ਨੂੰ ਜਮਹੂਰੀ ਢੰਗ ਨਾਲ ਆਪਣੇ ਅਸੂਲੀ ਨਿਯਮਾਂ ਦੇ ਅਨੁਸਾਰ ਇਹ ਪਾਣੀ ਉਵੇਂ ਨਹੀਂ ਵੰਡਿਆ ਗਿਆ। ਇਹ 'ਚ ਵੀ ਕੇਂਦਰ ਦਾ ਦਖਲ ਆ। ਇਹ ਜਾਣੀ ਆਪਣਾ ਵਸੋਂ ਦੇ ਹਿਸਾਬ ਨਾਲ 60-40 ਦੀ ਆਪਾਂ ਰੇਸ਼ੋ ਹੈ, ਜਾਣੀ ਕਹਿ ਲਓ ਵੀ 60% ਲੋਕਾਂ ਦੀ ਵਸੋਂ ਹੈ ਪੰਜਾਬ 'ਚ, ਹਰਿਆਣੇ 'ਚ। ਤਾਂ ਉਹਦੇ ਮੁਤਾਬਕ ਹੀ ਪਾਣੀ ਵੰਡਣ ਦਾ ਇੱਕ ਫਾਰਮੂਲਾ ਸੀ, ਤਰੀਕਾ ਸੀ। ਪਰ ਇਹਦੇ 'ਚ ਜਿਹੜਾ ਸੈਂਟਰ ਨੇ ਪੰਜਾਬ ਨਾਲ, ਜਿਹੜਾ ਆਪਾਂ ਸਦਾ ਹੀ ਕਹਿੰਦੇ ਆ ਵੀ ਹਰ ਮਸਲੇ 'ਚ ਉਹਨਾਂ ਨੇ ਧੱਕਾ ਹੀ ਕੀਤਾ। ਉਹਦਾ ਪਿਛੋਕੜ ਇਹ ਜਿਹੜਾ ਪੰਜਾਬ ਦੀ ਆਪਣੀ ਜਿਹੜਾ ਪੋਲੀਟੀਕਲ ਜਾਂ ਪੰਜਾਬ ਦੇ ਲੋਕਾਂ ਦਾ, ਖਾਸ ਤੌਰ ਤੇ ਇੱਥੇ ਜਿਹੜਾ ਸਿੱਖ ਭਾਈਚਾਰੇ ਦਾ, ਇਸ ਕਿਸਮ ਦੀ ਕਿਸਾਨੀ ਦਾ ਸ਼ੁਰੂ ਤੋਂ ਹੀ ਇੱਕ ਤਰ੍ਹਾਂ ਦਾ ਵਖਰੇਵਾਂ ਹੈ ਕਿ ਸੈਂਟਰ ਨਾਲ ਵਧੀਕੀਆਂ ਪ੍ਰਤੀ, ਚਾਹੇ ਪੰਜਾਬੀ ਸੂਬਾ ਬਣਦਾ ਤਾਂ ਵੀ ਧੱਕਾ ਹੁੰਦਾ। ਮੇਰਾ ਮਤਲਬ ਵੀ ਹਰ ਗੱਲ 'ਚ ਸੈਂਟਰ ਨੇ ਦਖਲ ਦੇ ਕੇ ਵਿਤਕਰਾ ਹੀ ਕੀਤਾ। ਤਾਂ ਜਿਹਦੇ 'ਚ ਫਿਰ ਪਾਣੀ ਦੇ ਮਸਲੇ 'ਚ ਵੀ ਇੰਦਰਾ ਨੇ, ਉਹ ਤੋਂ ਪਹਿਲਾਂ ਪਹਿਲੇ ਹੁਕਮਰਾਨਾਂ ਨੇ, ਸਾਰਿਆਂ ਨੇ ਇਹਦੇ 'ਚ ਇਸ ਕਿਸਮ ਦਾ ਹਰਿਆਣੇ ਨੂੰ ਵੱਧ ਪਾਣੀ ਦੇਣ ਦੇ ਯਤਨ ਇਸ ਤਰ੍ਹਾਂ ਦਾ ਇੱਕ ਰਿਹਾ। ਜਿਵੇਂ ਆਪਣਾ ਸਤਲੁਜ ਜਮਨਾ ਲਿੰਕ ਦਾ ਜਦੋਂ ਇੱਥੇ ਇੰਦਰਾ ਗਾਂਧੀ ਨੇ ਨੀਂਹ ਪੱਥਰ ਰੱਖਿਆ, ਤਾਂ ਇਹ ਮੇਰੇ ਖਿਆਲ 84 ਨੇੜੇ।
ਜੀ, ਇਹ 82 ਦੀ ਗੱਲ ਹੈ ਜਿਹੜਾ ਕਪੂਰੀ ਰੱਖਿਆ ਸੀ।
ਹਾਂ, ਪੂਰੀ ਪੂਰੀ।
ਹਾਂਜੀ, ਇਹ 1982 ਦੀ ਗੱਲ ਹੈ ਇਹ ਜੀ।
ਸੌਰੀ, 1982 ਦੀ ਗੱਲ ਹੈ।
ਹਾਂਜੀ।
ਇਹਦੇ 'ਚ ਪੰਜਾਬ ਦੇ ਸਮੁੱਚੇ ਸਿਆਸੀ ਪਾਰਟੀਆਂ ਨੇ ਇੱਕ ਸਾਂਝੇ ਮੁੱਦੇ ਦੇ ਤੌਰ ਤੇ ਉੱਥੇ ਰੱਖਿਆ ਸੀ, ਉਹਦਾ ਵਿਰੋਧ ਕਰਿਆ ਸੀ, ਤਾਂ ਜਿਸ ਕਰਕੇ ਉਹ ਫੈਸਲਾ ਵੀ ਕਰਿਆ ਸੀ ਇਸ ਨਹਿਰ 'ਚ ਅਸੀਂ ਪਾਣੀ ਨਹੀਂ ਦੇਣ ਦੇਣਾ। ਇਹਦੇ 'ਚ ਮੇਰੇ ਯਾਦ ਹੈ ਕਿਸਾਨ ਜਥੇਬੰਦੀਆਂ ਤੋਂ ਲੈ ਕੇ CPI, CPM, Punjab ਦੀਆਂ ਜਿੰਨੀਆਂ ਸਿਆਸੀ ਪਾਰਟੀਆਂ ਨੇ, ਸਾਰਿਆਂ ਨੇ ਵਿਰੋਧ ਕੀਤਾ ਸੀ। ਜਾਇਜ਼ ਵਿਰੋਧ ਸੀਗਾ ਉਹ, ਕਿਉਂਕਿ ਜਿਹੜਾ ਵਧਾ ਕੇ ਪਾਣੀ ਹਰਿਆਣਾ ਨੂੰ ਦੇਣਾ, ਚਲੋ ਮੈਂ ਉਹਦੇ ਮੈਜ਼ਰਮੈਂਟ ਨਹੀਂ ਜਾਂਦਾ ਵੀ ਕਿੰਨੇ ਕਿਊਸ ਉਧਰ ਉਧਰ ਜਾਣਾ ਸੀ। ਮੋਟੀ ਗੱਲ ਇਹ ਹੈ ਵੀ ਉਦੋਂ ਵੀ ਉਹ ਵਾਧੂ ਨਹਿਰ ਕੱਢ ਕੇ ਹੋਰ ਪਾਣੀ ਦੇਣ ਦਾ ਯਤਨ ਸੀ, ਹੁਣ ਵੀ ਲਗਾਤਾਰ ਇਹੀ ਯਤਨ ਹੈ। ਤਾਂ ਉਦੋਂ ਆਪਣੇ ਲੋਕਾਂ ਨੇ ਉਹ ਨਹਿਰ ਨਹੀਂ ਚੱਲਣ ਦਿੱਤੀ, ਅੱਜ ਤੱਕ ਪੂਰੀ ਵੀ ਹੈ। ਇੱਕ ਥੋੜ੍ਹੇ ਯਾਦ ਕਰਾਉਣਾ, ਇੱਕ ਇਹਨਾਂ ਨੇ ਸਮਾਣੇ ਕੋਲੋਂ, ਜਿੱਥੇ ਹਰਿਆਣੇ ਦੇ ਪਿੰਡ ਸਮਾਣੇ ਦੀ ਹੱਦ ਨਾਲ ਲੱਗਦੇ ਨੇ, ਉੱਥੋਂ ਵੀ ਭਾਖੜਾ ਨਹਿਰ ਚੋਂ ਪਾਣੀ ਉੱਥੇ ਵੀ ਨਾਕਾ ਲਾ ਕੇ ਉੱਥੇ ਵੀ ਹਰਿਆਣੇ ਨੂੰ ਇੱਕ ਨਹਿਰ ਬਣਾਈ ਵੀ ਹੈ, ਜਿਹਦੇ 'ਚ ਫੇਰ ਵੀ ਆਪਣੇ ਪੰਜਾਬ ਦੇ ਲੋਕਾਂ ਨੇ, ਸਿਆਸੀ ਪਾਰਟੀਆਂ ਨੇ ਇਹ 'ਚ ਨਹੀਂ, ਉਹ ਨਹਿਰ 'ਚ ਅੱਜ ਤੱਕ ਚਾਲੂ ਨਹੀਂ ਪਾਣੀ। ਤਾਂ ਮੋਟੀ ਗੱਲ ਹੈ ਵੀ ਹਾਂ, ਜਿਹੜਾ ਮੋਰਚਾ ਪਹਿਲਾਂ ਸਾਂਝਾ ਲੜਿਆ ਸੀਗਾ, ਕੁਦਰਤੀ ਜਦੋਂ ਇਸ ਮੋਰਚੇ ਨੂੰ ਅਕਾਲੀ ਹਰਿਮੰਦਰ ਸਾਹਿਬ ਲੈ ਗਏ, ਠੀਕ ਹੈ, ਉਹ 'ਚ ਵੱਡੀਆਂ ਗ੍ਰਿਫਤਾਰੀਆਂ, ਬੜਾ ਵੱਡਾ ਰਿਹਾ, ਦੂਜੀਆਂ ਪਾਰਟੀਆਂ ਇਹ ਤੋਂ ਵੱਖ ਹੋ ਗਈਆਂ ਜਾਂ ਗੁਰਦੁਆਰੇ ਵਾਲੇ ਉਸ ਮੋਰਚੇ 'ਚ ਨਹੀਂ ਸ਼ਾਮਲ ਹੋਈਆਂ।
ਜੀ
ਉਹਦੇ ਤੇ ਇੱਕ ਧਰਮ ਦੀ ਰੰਗਤ ਜਿਹੜਾ ਸੈਂਟਰ ਨੇ ਵਰਤਿਆ, ਉਹ ਜਿਹੜਾ ਭਿੰਡਰਾਂ ਵਾਲਿਆਂ ਦਾ ਫਨਾਮਨਾ ਸਾਰਾ ਕੁਛ ਆਪਾਂ ਕਹਿ ਲਈਏ, ਯਾਨੀ ਇਹ ਐਡਾ ਇਹ ਗੰਭੀਰ ਮਸਲਾ ਹੈ। ਸੈਂਟਰ ਨੇ ਲਗਾਤਾਰ ਧੱਕਾ, ਅੱਛਾ ਦੂਜੇ ਪੰਜਾਬੀ ਹਰਿਆਣੇ ਦੇ ਲੋਕਾਂ 'ਚ ਬਹੁਤ ਵੱਡਾ ਰੋਸ ਵਿਰੋਧ, ਜਾਣੀ ਖੇਤਰੀ ਜਿਹੜੇ ਵਿਰੋਧ ਨੇ, ਸਾਡਾ ਸਿਸਟਮ ਦੇਖੋ ਕੋਈ ਸਾਰੇ ਮਸਲੇ ਹੱਲ ਨਹੀਂ ਕੀਤੇ ਵੇ, ਨਾ ਤਾਂ ਅੱਡ ਅੱਡ ਜਿਹੜੇ ਇਲਾਕਿਆਂ ਦਾ ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਵਿਰੋਧਾਂ 'ਚ ਅੱਡ ਅੱਡ ਇਲਾਕੇ ਦੇ ਲੋਕਾਂ ਨੂੰ, ਅੱਡ ਅੱਡ ਸੂਬਿਆਂ ਦੇ ਇਲਾਕੇ ਜਿਹੜੇ ਲੋਕਾਂ ਨੂੰ ਇਹ ਆਪਣੇ ਆਪ ਚੀਜ਼ਾਂ ਨਹੀਂ ਲੜਾਉਂਦੇ, ਜਿਵੇਂ ਅੱਜ ਕੱਲ੍ਹ ਧਰਮ ਹਿੰਦੂ ਮੁਸਲਮਾਨ ਨਾਲ ਧਰਮ ਹੈ, ਜਾਂ ਲੋਕਾਂ ਦੇ ਅੰਤਰ ਵਿਰੋਧ ਜਿਹੜੇ ਸਹਿਚਾਰੀ ਵਿਰੋਧ ਨੇ ਨਹੀਂ ਹੋਣੇ ਚਾਹੀਦੇ, ਕਤਲੋਗਾਰਾਂ ਦੇ ਹਾਲਤ ਨਹੀਂ ਜਾਣੇ ਚਾਹੀਦੇ। ਤਾਂ ਇੱਥੋਂ ਤੱਕ ਸਾਡਾ ਸਿਸਟਮ ਇਸਤੇਮਾਲ ਕਰਦਾ ਸੈਂਟਰ, ਯਾਨੀ ਸੈਂਟਰ ਦੀ ਜਿਹੜੀ ਇੱਕ ਮੋਨੋਪਲੀ ਆਪਾਂ ਕਹਿੰਦੇ ਫੈਡਰਲ ਕਿਸਮ ਦਾ ਢਾਂਚਾ, ਬਰਾਬਰਤਾ ਦਾ ਸਾਰਿਆਂ ਨੂੰ ਹੱਕ, ਉਹ ਹੈ ਹੀ ਨਹੀਂ ਸਾਡੇ ਸਿਸਟਮ 'ਚ। ਇਸ ਕਰਕੇ ਇੱਥੇ ਅਕਾਲੀ ਪਾਰਟੀ ਦੀ ਚੜ੍ਹਤ, ਕਾਂਗਰਸ ਪਾਰਟੀ ਦੀ ਜਾਂ ਕਹਿ ਲਓ ਦੂਜੀਆਂ ਪਾਰਟੀ ਦੀ ਹੋਂਦ ਨਹੀਂ ਸੀ। ਉਹਦੇ ਕਰਕੇ ਕਾਂਗਰਸ ਨੇ ਪੂਰਾ ਇਹਦੇ ਤੇ ਧੱਕਾ ਕੀਤਾ, ਅੱਤਿਆਚਾਰ ਕੀਤਾ। ਧਰਮ ਯੁੱਧ ਮੋਰਚੇ ਤੇ ਵੀ ਜਿਵੇਂ ਆਪਾਂ ਕਹਿ ਲਿਆ ਵੀ ਇਹਨਾਂ ਨੇ ਕਤਲੋ ਗਾਰਤ, ਬਾਅਦ ਚ ਕਿਵੇਂ ਹਰਿਮੰਦਰ ਤੇ ਹਮਲਾ, ਇਹ ਯਾਨੀ ਇਹ ਗੱਲ ਹੀ ਜਿਹੜਾ ਕੇਂਦਰ ਦਾ ਹੈ ਇੱਛਾ ਵੀ ਸਾਡੇ ਇੱਛਾ ਦੀ ਸਰਕਾਰ ਪੰਜਾਬ ਵਿੱਚ ਚੱਲੇ, ਆਹ ਚੱਲੇ, ਚਲੋ ਅੱਜ ਤਾਂ ਹਾਲਾਤ ਹੋਰ ਬਦਲ ਗਏ।
ਜੀ
ਤਾਂ ਉਦੋਂ ਅਸਲ ਜਿਹੜੀ ਪਿੱਠ ਭੂਮੀ ਇਹ ਹੈ, ਤਾਂ ਜਿਸ ਕਰਕੇ ਆ ਹੁਣ ਜਿਹੜਾ ਤਾਜ਼ਾ, ਹਾਲਾਂਕਿ ਪਾਣੀ ਦੀ ਇਹ ਵੀ ਇੰਦਰਾ ਨੇ ਫਿਰ ਵੰਡ ਕੀਤਾ, ਦੋ ਤਿੰਨ ਜਿਹਨੇ ਅਵਾਰਡ ਕਮੇਟੀਆਂ ਬਣਾਈਆਂ, ਉਹਨਾਂ ਨੇ ਹਰ ਕਮੇਟੀ ਨੇ ਹਰਿਆਣੇ ਨੂੰ ਵੱਧ ਪਾਣੀ ਦੇਣ ਦੀ ਜਿਹੜੇ ਫਾਰਮੂਲੇ ਸੈਂਟਰ ਦੇ ਮੁਤਾਬਕ ਉਹਨਾਂ ਕਮੇਟੀਆਂ ਨੇ ਕੀਤੇ ਹੋਏ ਨੇ। ਚਲੋ ਪਿਛਲੇ ਲੰਬੇ ਸਮੇਂ ਤੋਂ ਗੱਲ ਆਪਣੇ ਆਪ 'ਚ ਕੀ ਸੀ ਹਰਿਆਣੇ ਨਾਲ, ਜਾਂ ਇਹ ਵੀ ਤੇ ਸਵਾਲ ਆਉਂਦਾ ਜਾਣੀ ਜਮਨਾ ਦਾ ਪਾਣੀ ਨਹੀਂ ਗਿਣਿਆ ਜਾਂਦਾ ਜਿਹੜੇ ਹਰਿਆਣੇ ਨੂੰ ਜਾਂਦਾ। ਇਹ ਸਾਰੀਆਂ ਗੱਲਾਂ ਉਹਨੂੰ ਪਾਸੇ ਰੱਖ ਕੇ ਪੰਜਾਬ ਕੋਲੋਂ ਤਾਂ ਪੀਣ ਵਾਲਾ ਦਿੱਲੀ ਨੂੰ, ਰਾਜਸਥਾਨ ਨੂੰ ਜਿਹੜਾ ਬਿਨਾਂ ਲੋੜ ਹੀ ਜਿਹੜਾ ਪਾਣੀ ਦੇਤਾ। ਦੂਜਾ ਆਪਾਂ ਜਾਣਦੇ ਹਾਂ ਵੀ ਇੱਕ ਰਿਪੇਰੀਅਨ ਲਾ ਦੇ ਮੁਤਾਬਕ ਜਿੱਥੋਂ ਦਰਿਆ ਵਗਦਾ ਉਸ ਧਰਤੀ ਦੇ ਲੋਕਾਂ ਦਾ ਪਹਿਲਾ ਹੱਕ ਹੁੰਦਾ, ਕਿਉਂਕਿ ਉਹਦੇ 'ਚ ਉਹਨਾਂ ਲੋਕਾਂ ਦੀ ਤਬਾਹੀ ਕਰਦਾ ਹੜ੍ਹ ਜਿੱਥੋਂ ਦੀ ਪਾਣੀ ਗੁਜ਼ਰਦਾ ਹੈ। ਇਸ ਕਰਕੇ ਉਹਨਾਂ ਦਾ ਆਪਣਾ ਰਾਈਟ ਹੈ ਵੀ ਉਹ ਆਪਣੀ ਲੋੜ ਤੋਂ ਵੱਧ ਪਾਣੀ ਵੇਚੇ। ਜਿਵੇਂ ਇਹ ਆਪਾਂ ਪਿੱਛੇ ਯਾਦ ਕਰੀਏ, ਅੰਗਰੇਜ਼ਾਂ ਨੇ ਵੀ ਗੰਗ ਨਹਿਰ ਜਿਹੜੀ ਰਾਜਸਥਾਨ ਨੂੰ ਬਣਾਈ ਸੀ, ਉਹ ਵੀ ਪੰਜਾਬ ਨੂੰ ਮੁੱਲ, ਜਾਣੀ ਪੰਜਾਬ ਨੇ ਮੁੱਲ ਦਿੱਤਾ ਸੀ, ਜਾਣੀ ਅੰਗਰੇਜ਼ਾਂ ਨੇ ਰਾਜਸਥਾਨ ਨੂੰ ਜਿਹੜੀ ਕਿ ਨਹਿਰ ਬਣੀ ਸੀ। ਹੁਣ ਦੇਖ ਲਓ ਕਿੱਡੀਆਂ ਵੱਡੀਆਂ ਨਹਿਰਾਂ ਰਾਜਸਥਾਨ ਨੂੰ ਸਾਰੇ ਪਾਸੇ, ਜਾਣੀ ਹਰ ਕੋਈ ਇਹ ਬਹਾਨੇ ਨਾਲ ਜਿਵੇਂ ਕਿਉਂਕਿ ਪੰਜਾਬ ਦਾ ਰਾਈਟ ਹੈ, ਰਿਪੇਰੀਅਨ ਲਾ ਇਹਦੀ ਧਰਤੀ 'ਚ ਵਗਦਾ, ਹੜ੍ਹ ਆਉਂਦੇ ਨੇ, ਆਹ ਆਉਂਦੇ ਨੇ। ਅੱਛਾ, ਨਾ ਹੀ ਪਾਣੀ ਰੋਕਿਆ ਜਾ ਸਕਦਾ ਹੁੰਦਾ, ਜੇ ਕਹਿਣ ਵੀ ਇਹ ਤਾਂ ਜੀ ਪਹਾੜਾਂ 'ਚ ਆਉਂਦਾ, ਅਸੀਂ ਰੋਕ ਲੈਂਦੇ, ਆਹ ਕਰਦੇ, ਤਾਂ ਉਹ ਜਿਹੜਾ ਕੁਦਰਤੀ ਪਹਾੜਾਂ ਤੋਂ ਫਲੋ ਸਮੁੰਦਰ ਕੰਨੀ ਆਉਂਦਾ, ਜਾਣੀ ਜਿਹੜਾ ਪਾਣੀ ਦਾ ਸਮੁੰਦਰ 'ਚ ਗਿਰਨਾ ਹੁੰਦਾ, ਪਰ ਜਿੰਨਾ ਉਹ ਆਪਣੀ ਲੋੜ ਹੈ ਧਰਤੀ ਲਈ, ਸਿੰਜੀ ਲਈ, ਉਹਨੂੰ ਵਰਤਿਆ ਜਾਂਦਾ। ਤਾਂ ਹੁਣ ਇਹ ਜਿਹੜੇ ਸਾਡੇ ਇਸ ਪ੍ਰਬੰਧ ਨੇ, ਦੇਖੋ ਪਹਿਲਾਂ ਤਾਂ BMSP centre ਦੇ ਅੰਡਰ ਜਾਣੀ ਦਿੱਤਾ, ਭਾਖੜਾ ਮੈਨੇਜਮੈਂਟ ਬੋਰਡ।
ਜੀ ਜੀ
ਹਾਲਾਂਕਿ ਪਹਿਲਾਂ ਦੋ ਸੂਬਿਆਂ ਦਾ ਜਿਹਨੇ ਇਖਤਿਆਰ ਸੀ, ਪੰਜਾਬ ਦਾ ਸੀਗਾ ਵੀ ਪਾਣੀ ਕਿੰਨਾ ਵੰਡਣਾ, ਕਿੰਨਾ ਦੇਣਾ, ਕਿੰਨਾ ਛੱਡਣਾ। ਤਾਂ ਰਾਜਸਥਾਨ ਨਾਲ ਸੱਚ ਬਾਕੀ ਸੂਬਿਆਂ ਦੀ ਉਹਦੇ 'ਚ ਆਪਣੀ ਲੋੜ ਦੇ ਮੁਤਾਬਕ ਉਹਦੀ ਪਹਿਰੇਦਾਰੀ ਸੀ। ਤਾਂ ਹੁਣ ਸਾਰੇ ਹੀ ਜਿਹੜਾ ਇਹਨੂੰ ਤੋੜਤਾ ਸੈਂਟਰ ਨੇ। ਦਿਨੋਂ ਦਿਨ ਸਾਡਾ ਸੈਂਟਰ, ਸਾਡਾ ਪ੍ਰਬੰਧ, ਸਾਡਾ ਰਾਜ ਇਹ ਸੁੰਗੜ ਰਿਹਾ। ਲੋਕਾਂ ਦੀਆਂ ਅੱਡ ਅੱਡ ਪਾਵਰਾਂ ਆਪਣੇ ਕੋਲ ਉਹ ਕਰਦਾ, ਜਿਵੇਂ ਸਾਮਰਾਜ ਦੁਨੀਆ ਦੀ ਇੱਕ ਮੰਡੀ ਹੈ, ਇਹ ਨਾ ਦੁਨੀਆ ਤੇ ਰਾਜ ਕਰਦਾ। ਸਾਡਾ ਸੈਂਟਰ ਵੀ ਉਸ ਨਜ਼ਰੀਏ ਨਾਲ ਜਿਹੜੀ ਸਟੇਟ ਉਹਨੂੰ ਨਹੀਂ ਭਾਉਂਦੀ, ਜਿੱਥੇ ਵਿਰੋਧ ਜ਼ਿਆਦੇ ਨੇ ਉਹਦੇ ਵਿਰੁੱਧ ਆਪਣੇ ਮਸਲਿਆਂ ਲਈ ਉਹਨਾਂ ਨਾਲ ਇਹ ਵਿਤਕਰਾ ਕਰਨਾ ਉਹਨਾਂ ਇੱਕ ਕਾਰਜ ਹੀ ਹੈ। ਇਸ ਕਰਕੇ ਵੀ ਹੁਣ ਸਾਫ਼ ਹੋਤਾ ਵੀ ਸਾਨੂੰ ਪੀਣ ਨੂੰ ਪਾਣੀ ਚਾਹੀਦਾ, ਕਹਿੰਦੇ ਵੀ ਆਲਰੇਡੀ ਹਰਿਆਣੇ ਨੂੰ ਮਿਲ ਰਿਹਾ। ਅੱਛਾ, ਦੂਜੇ ਪਾਸੇ ਉਧਰ ਗੰਗਾ ਚੋਂ ਕਿਸੇ ਹੋਰ ਪਾਸਿਓਂ ਵੀ, ਹਾਲਾਂਕਿ ਜੇ ਮੈਂ ਪਿੱਛੇ ਜਾਈਏ ਇਹਦੇ 'ਚ ਵਾਜਪਾਈ ਨੇ ਆਪਣੇ ਸਮੇਂ 'ਚ ਇਹ ਸਾਰਾ ਇਹ ਪਾਣੀਆਂ ਨੂੰ, ਦਰਿਆਵਾਂ ਨੂੰ ਇਕੱਠਾ ਕਰਕੇ ਇੱਕ ਯੋਜਨਾ ਸੀਗੀ ਤੇ ਜਿਹਦੇ 'ਚ ਆਪਣਾ ਪੰਜਾਬ ਦਾ ਜਮਨਾ ਵਗੈਰਾ ਸਾਰਾ ਹਿੱਸਾ ਹੋਰ ਬਣਦਾ ਸੀ, ਵਾਧੂ ਬਣਦਾ ਸੀ। ਤਾਂ ਮੇਰਾ ਮਤਲਬ ਵੀ ਹਰ ਸਮੇਂ ਜਿਹੜਾ ਪੰਜਾਬ ਨਾਲ, ਪੰਜਾਬ ਦੇ ਪਾਣੀ ਨਾਲ, ਕਿਉਂਕਿ ਪੰਜਾਬ ਅੱਜ ਇੰਨਾ ਅਹਿਮ ਹੈ ਜ਼ਿੰਦਗੀ ਲਈ, ਜੀਵਨ ਲਈ, ਤਾਂ ਇਹਦੇ ਲਈ ਜਿਉਂ-ਜਿਉਂ ਪਾਣੀ ਘਟ ਰਿਹਾ, ਧਰਤੀ 'ਚ ਘਟ ਰਿਹਾ, ਆਪਾਂ ਨੂੰ ਪਤਾ ਹੈ। ਤਾਂ ਇਹ ਸਾਰੇ ਕਾਰਨਾਂ ਕਰਕੇ ਯਾਨੀ ਪੰਜਾਬ ਦੇ ਮੂੰਹ 'ਚੋਂ ਪਾਣੀ ਖੋਹਿਆ ਜਾ ਰਿਹਾ, ਇੱਕ ਧੱਕਾ। ਠੀਕ ਹੈ, ਜਿੰਨਾ ਇਹ ਆਪਾਂ ਕਹਿੰਦੇ ਹਾਂ ਕਾਨੂੰਨੀ ਤੌਰ ਤੇ ਵਾਫਰ ਪਾਣੀ ਜਿੰਨਾ ਫੇਰ ਵੀ ਹਰਿਆਣੇ ਨੂੰ ਪਹਿਲਾਂ ਦਿੱਤਾ ਗਿਆ, ਹੁਣ ਇਹ ਕਿ ਹਰਿਆਣੇ ਦਾ ਦਾਅਵਾ ਨਹੀਂ ਜਾਂ ਸੈਂਟਰ ਵੱਲੋਂ ਇਸ ਕਿਸਮ ਦਾ ਇਹ ਕਹਿਣਾ ਵੀ ਇਹਨੂੰ ਦਿਓ ਜੀ, ਰਹਿਮ ਦੇ ਸਿਰ ਤੇ ਦਿਓ। ਪਿੱਛੇ ਜੇ ਇਹਨਾਂ ਗੱਲਾਂ 'ਚ ਇਹ ਵੀ ਗੱਲ ਆਈ ਵੀ ਹਰਿਆਣੇ ਨੂੰ ਪੀਣ ਲਈ ਧਾਰਾ ਪਾਣੀ ਦੇ ਦਿਓ, ਇਹ ਤੈਨੂੰ ਵਾਪਸ ਕਰ ਦੂਗਾ। ਤੇ ਮੇਰਾ ਮਤਲਬ ਵੀ ਇਸ ਕਿਸਮ ਦੀਆਂ ਚਲਾਕੀਆਂ ਨਾਲ ਸਿੱਧੇ ਤੌਰ ਤੇ ਇਹ ਕੋਈ ਲੰਬੀ ਚੌੜੀ ਕਹਾਣੀ ਨਹੀਂ। ਪੰਜਾਬ ਦਾ ਜਿਹੜਾ ਪਾਣੀ ਧੱਕੇ ਨਾਲ ਖੋਹਿਆ ਜਾ ਰਿਹਾ, ਪੰਜਾਬ ਦਾ ਆਪਣਾ ਜਿਹੜਾ ਹੁਣ ਜਿਹੜਾ ਕੁੱਲ ਕੈਲਕੂਲੇਸ਼ਨ ਹੈ, ਜਿਵੇਂ ਇਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਦਰਿਆਵਾਂ ਦਾ ਸੋਇਆਂ ਦਾ ਪਾਣੀ ਅਸੀਂ ਟੇਲ ਤੱਕ ਪਹੁੰਚਾਉਣਾ, ਤਾਂ ਜਿਹਦੇ ਕਰਕੇ ਵੀ ਉਹ ਪਾਣੀ ਆਪਣੇ ਕੋਲ ਪੰਜਾਬ ਕੋਲ ਵੀ ਥੁੜਦਾ। ਇਹਦੇ ਇੱਕ ਚੰਗਾ ਜਿਹੜਾ ਮੇਰਾ ਖਿਆਲ ਹੈ ਸਿੰਚਾਈ ਸੈਕਟਰੀ ਹੈ, ਉਹਨੇ ਬੜਾ ਵਧੀਆ ਸੂਝ ਨਾਲ ਆਰਗੂਮੈਂਟ ਦਿੱਤੇ ਨੇ, ਸਾਰੀਆਂ ਗੱਲਾਂ ਰੱਖੀਆਂ ਨੇ, ਸਾਬਤ ਕੀਤਾ। ਤਾਂ ਇਸ ਪੱਖੋਂ ਜਿਹੜਾ ਆਪਣਾ ਪੰਜਾਬ ਦਾ ਕੇਸ ਠੀਕ ਬਣਦਾ, ਠੀਕ ਹੈ। ਸਿਆਸੀ ਤੌਰ ਤੇ ਭਗਵੰਤ ਮਾਨ ਨੇ ਵੀ ਇਹ ਮੂੰਹ ਖੋਲ੍ਹਿਆ, ਨਹੀਂ ਤਾਂ ਆਮ ਤੌਰ ਤੇ ਪਹਿਲਾਂ ਕਾਂਗਰਸ ਸਰਕਾਰਾਂ, ਦਰਬਾਰਾ ਸਿੰਘ ਨੇ ਉਦੋਂ ਨਹੀਂ ਪੈਰਵੀ ਕਰੀ, ਅਕਾਲੀਆਂ ਨੇ ਉਸ ਸਮੇਂ ਹਾਈ ਕੋਰਟ ਸੁਪਰੀਮ ਕੋਰਟ 'ਚ ਕੇਸ ਕੀਤਾ ਸੀ, ਦਰਬਾਰਾ ਸਿੰਘ ਨੇ ਉਹ ਕੇਸ ਸਾਰੇ ਵਾਪਸ ਲੈ ਲਏ ਸੀ। ਯਾਨੀ ਇੱਥੋਂ ਦੀ ਜਦ ਵੀ ਕਾਂਗਰਸ ਪਾਰਟੀ ਹਕੂਮਤ ਆਈ ਹੈ, ਉਹਨੇ ਸੈਂਟਰ ਦੇ ਮੁਤਾਬਕ ਪੰਜਾਬ ਦੇ ਪਾਣੀ ਨਾਲ ਧੱਕਾ ਹੀ ਕੀਤਾ। ਤਾਂ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਜਿੱਥੇ ਪਹਿਲਾਂ ਕਹਿ ਲਓ ਵੀ ਅਕਾਲੀ ਪਾਰਟੀ, ਹੋਰ ਪਾਰਟੀਆਂ ਜਾਂ ਹੋਰ ਲੋਕਾਂ ਨੇ ਇਹ 'ਚ ਅਹਿਮ ਭੂਮਿਕਾ ਨਿਭਾਈ ਹੈ, ਹੁਣ ਇਹਨਾਂ ਹਾਲਾਤਾਂ 'ਚੋਂ ਪੰਜਾਬ ਦਾ ਪਾਣੀ ਅਹਿਮ ਕਰਕੇ ਅੱਜ ਭਗਵੰਤ ਮਾਨ ਵਰਗਿਆਂ ਦੀ ਇਹ ਜਿਹੜੀਆਂ ਰਾਜ ਕਰਦੀ ਪਾਰਟੀ ਹੈ, ਇਹਨੇ ਵੀ ਇਸ ਕਿਸਮ ਦਾ ਆਪਣੇ ਆਪ ਨੂੰ ਪੋਲੀਟੀਕਲੀ ਸਾਦਾ ਨਾਰਾ ਮਾਰਿਆ ਵੀ ਮੈਂ ਇੱਕ ਬੂੰਦ ਨਹੀਂ ਜਾਣ ਦਿੰਦਾ, ਆਹ ਨਹੀਂ ਕਰਨ ਦਿੰਦਾ। ਮੇਰਾ ਮਤਲਬ ਵੀ ਇਹਦੇ ਪਿੱਛੇ ਰਾਜਨੀਤਿਕ ਕਾਰਨ ਨੇ। ਤਾਂ ਦੂਜਾ ਵੀ ਜਿਹੜਾ ਪੰਜਾਬ ਦੇ ਲੋਕਾਂ ਦਾ ਹੱਕ ਬਣਦਾ ਉਹ ਤੋਂ ਪਾਸੇ ਆਹ ਜਿਹੜੀ ਰਾਜਨੀਤਿਕ ਜਿਹੜੀ ਕਿ ਖੇਡ ਹੈ ਜਾਂ ਇੱਕ ਧੱਕੇ ਵਾਲੀ ਵੀ ਖੇਡ ਹੈ ਮੈਂ ਕਹੂੰਗਾ ਪੰਜਾਬ ਨਾਲ, ਤਾਂ ਇਸ ਕਰਕੇ ਇਹ ਨਹੀਂ, ਇਸ ਕੀਮਤ ਤੇ ਜਿਹੜਾ ਪੰਜਾਬ ਦਾ ਪਾਣੀ ਨਹੀਂ ਦੇਣਾ ਚਾਹੀਦਾ। ਪੰਜਾਬ ਕੋਲ ਆਪਣੇ ਆਪ ਹੀ ਹੁਣ ਥੋੜ੍ਹੋ ਹੋ ਗਈ, ਜਿਵੇਂ ਇਹਨਾਂ ਨੇ ਪਾਣੀ ਪੱਕੇ ਨਾਲੇ ਕਰਕੇ, ਖਾਲੇ ਕਰਕੇ ਖੇਤਾਂ ਤੱਕ ਪਹੁੰਚਾਉਣ ਦਾ। ਉਹਨਾਂ ਕੁੱਲ ਕੈਲਕੂਲੇਸ਼ਨ ਪੰਜਾਬ ਦਾ ਉਸ ਸਿੰਚਾਈ ਸਕੱਤਰ ਨੇ ਜਾਂ ਇਹਨੇ ਸਰਕਾਰ ਨੇ ਉਹ ਸ਼ੋਅ ਕਰਤਾ, ਅੰਕੜੇ ਦੇਤੇ ਵੀ ਸਾਡੀ ਆਪਣੀ ਲੋੜ ਵੀ ਪੂਰੀ ਨਹੀਂ ਹੋਣੀ। ਇਹ ਇਹਦੀ ਸਾਰੀ ਕਹਾਣੀ ਹੈ ਜੀ।
ਜੀ।
ਯਾਨੀ ਸਾਨੂੰ ਸਾਰੇ ਪੰਜਾਬੀਆਂ ਨੂੰ ਸਾਰਿਆਂ ਦੀ ਲੋੜ ਹੈ ਧਰਮ ਤੋਂ ਉੱਪਰ ਉੱਠ ਕੇ ਆਪਣੇ ਖਿੱਤੇ ਦੀ, ਆਪਣੇ ਘਰ-ਬਾਰ ਦੀ। ਸਾਡਾ ਘਰ-ਬਾਰ ਖਿੱਤਾ ਪੰਜਾਬ 'ਚ ਹੈ, ਇਹਨਾਂ ਹਿੱਤਾਂ ਨਾਲ ਅਸੀਂ ਆਪਣੇ ਪਾਣੀ ਦੀ ਰਾਖੀ ਕਰੀਏ।
ਦਿੱਤੂਪੁਰ ਸਾਹਿਬ, ਕੱਲ੍ਹ ਜਦੋਂ ਮੁੱਖ ਮੰਤਰੀ ਨੰਗਲ ਡੈਮ ਗਏ ਉੱਥੇ ਗੇੜਾ ਮਾਰਨ, ਜਦੋਂ ਕਿਹਾ ਗਿਆ ਕਿ ਬੀਬੀਐਮਬੀ ਪਾਣੀ ਛੱਡਣ ਲੱਗੀ ਆ ਹਰਿਆਣਾ ਨੂੰ, ਤਾਂ ਮੁੱਖ ਮੰਤਰੀ ਜਦੋਂ ਸੰਬੋਧਨ ਹੋ ਰਹੇ ਸੀ ਮੀਡੀਆ ਨੂੰ, ਤਾਂ ਜਥੇਬੰਦੀਆਂ ਨਾਲ ਵੀ ਉਹ ਰੋਸਾ ਕਰਦੇ ਹੋਏ ਨਜ਼ਰ ਆਏ।
ਹਾਂ
ਉਹ ਕਹਿੰਦੇ ਕਿ ਵੈਸੇ ਤਾਂ ਜਥੇਬੰਦੀਆਂ ਹਰ ਵਾਰ ਸੜਕਾਂ ਰੋਕ ਲੈਂਦੀਆਂ ਨੇ, ਧਰਨੇ ਲਾ ਲੈਂਦੀਆਂ ਨੇ, ਰੋਡ ਜਾਮ ਕਰ ਦਿੰਦੀਆਂ ਨੇ, ਕਹਿੰਦੇ ਹੁਣ ਕੋਈ BBMB ਵਾਲੇ ਮਾਮਲੇ ਤੇ ਬੋਲਿਆ ਹੀ ਨਹੀਂ। ਇਹ ਗੱਲ ਕਹੀ ਮੁੱਖ ਮੰਤਰੀ ਨੇ।
ਹਾਂ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਤਾਂ ਇੱਕ ਤਾਂ ਜਿਹੜਾ ਇਹਨੇ ਇੱਕ ਰਿਸ਼ਤਾ ਹੀ ਇਸ ਕਿਸਮ ਦਾ ਵਿਗਾੜ ਲਿਆ। ਹਾਲਾਂਕਿ ਉਹਨਾਂ ਨੇ ਆਪਣੇ ਪ੍ਰਾਪੋਗੰਡੇ 'ਚ, ਪ੍ਰਚਾਰ 'ਚ ਪਾਣੀ ਦੀ ਗੱਲ ਕਹੀ ਹੈ, ਇਹ ਨਹੀਂ ਦੇਣ ਜਿਹੜੇ, ਪਰ ਉਹਨਾਂ ਨੇ ਭਗਵੰਤ ਮਾਨ ਦੀ ਨਹੀਂ ਪ੍ਰਸ਼ੰਸਾ ਕਰੀ। ਗਿਲਾ ਅਸਲ 'ਚ ਇਹ ਹੈ। ਤਾਂ ਦੂਜਾ ਵੀ ਇਹਦੇ 'ਚ ਉਹ ਤਾਂ ਹਰ ਕਿਸਾਨ, ਹਰ ਜਥੇਬੰਦੀ ਬੋਲੀ ਹੈ ਇਹਦੇ ਗੱਲ ਤੇ, ਪਰ ਇਹਦੀ ਜਾਣੀ ਇਹਨੂੰ ਸ਼ਾਬਾਸ਼ੀ ਨਹੀਂ ਦਿੱਤੀ, ਜਿਵੇਂ ਇਹਦਾ ਵਤੀਰਾ ਹੈ ਕਿਸਾਨ ਜਥੇਬੰਦੀ ਨਾਲ ਦਾ ਕਾਰਨ ਇਹੀ ਹੈ। ਇਸ ਕਰਕੇ ਇਹਨੂੰ ਇੱਕ ਮੌਕਾ ਮਿਲਿਆ ਹੈ ਮਿਹਣਾ ਦੇਣ ਦਾ, ਲਓ ਜੀ ਹੁਣ ਪਾਣੀ ਲਈ ਆਏ ਨਹੀਂ, ਜਾਣੀ ਹੁਣ ਮੈਂ ਕਿਸਾਨਾਂ ਤੋਂ ਵੀ ਉੱਪਰ ਦਾ ਇਹਨਾਂ ਹਿੱਤਾਂ ਲਈ। ਇਹਦਾ ਪੋਲੀਟੀਕਲ ਇੱਕ ਤਰ੍ਹਾਂ ਦਾ ਇਹ ਕਿਸਾਨ ਉਸ ਲਹਿਰ ਨੂੰ ਜਿਵੇਂ ਪਿੱਛੇ ਧੱਕਣ ਵਾਲਾ ਹੈ, ਐਲਾਨ ਕਰਤਾ ਮੈਂ ਸੜਕ ਤੇ ਕਿਸੇ ਨੂੰ ਜ਼ਰੂਰ ਨਹੀਂ ਆ ਨਹੀਂ ਕਰੂੰਗਾ। ਤਾਂ ਇਹ ਅਸਲ 'ਚ ਇਹਨੇ ਉਸ ਕਿਸਮ ਦਾ ਇੱਕ ਕਿਸਾਨ ਲਹਿਰ ਤੇ ਇੱਕ ਟੋਂਟ ਕਰਿਆ, ਜਾਂ ਕਹਿ ਲਓ ਉਹਨਾਂ ਨੂੰ ਇੱਕ ਮਿਹਣਾ ਦਿੱਤਾ, ਜਿਹੜਾ ਬਿਲਕੁਲ ਹੀ ਇਹਦਾ ਆਪਣਾ ਖੁਦਗਰਜੀ ਵਾਲਾ, ਕਿਸਾਨਾਂ ਪ੍ਰਤੀ ਵਤੀਰੇ ਵਾਲਾ ਇਹ ਅਸਲ ਇਹਦਾ ਵਰਸ਼ਨ। ਕਿਉਂਕਿ ਕਿਸਾਨ ਤਾਂ ਬੋਲਦੇ ਨੇ ਇਹਦੇ ਲਈ, ਜਾਣੀ ਇਹਦੇ ਲਈ ਪਿੱਛੇ ਮੰਗ ਪੱਤਰ ਵੀ ਦਿੱਤਾ ਕਿਸਾਨ ਜਥੇਬੰਦੀਆਂ ਨੇ DC ਰਾਹੀਂ, ਹੋਰ ਵੀ, ਤਾਂ ਲਗਾਤਾਰ ਹੀ ਇਹ ਚੀਜ਼ਾਂ ਹੁੰਦੀਆਂ ਨੇ। ਤਾਂ ਇਹਦਾ ਤਾਂ ਇਹ ਹੈ ਜੀ ਉਹਦਾ ਮਕਸਦ ਇਸ ਗੱਲੋਂ ਨਹੀਂ, ਕਿਸਾਨ ਲਹਿਰ ਨੂੰ ਇੱਕ ਤਰ੍ਹਾਂ ਦਾ ਪਿੱਛੇ ਧੱਕਣ ਵਾਲਾ, ਜਿਵੇਂ ਜ਼ਬਰ ਨਾਲ ਰੋਕਿਆ ਵਾ, ਜਾਣ ਨਹੀਂ ਦਿੰਦਾ, ਕਿਤੇ ਧਰਨਾ ਨਹੀਂ ਲੱਗਣ ਦਿੱਤਾ। ਇਹ ਤਾਂ ਅਸਲ 'ਚ ਉਸ ਗੱਲ ਦੀ ਇਹਨੇ ਵਡਿਆਈ ਖੱਟਣੀ ਚਾਹੀਦੀ ਹੈ ਕਿਸਾਨਾਂ ਨੂੰ, ਉਲਟਾ ਇਸ ਕਿਸਮ ਦਾ ਇਹਨੇ ਚਰਚਾ ਕੀਤੀ ਹੈ, ਜਿਹੜੀ ਗਲਤ ਹੈ।
ਜੀ ਬਿਲਕੁਲ। ਸੋ ਦਿੱਤੂਪੁਰ ਸਾਹਿਬ, ਤੁਸੀਂ ਸਾਰਾ ਮਾਮਲਾ ਇਹ ਹਿਸਟੋਰੀਕਲ ਫੈਕਟ ਦੇ ਨਾਲ ਦਰਸ਼ਕਾਂ ਅੱਗੇ ਰੱਖਿਆ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਧੰਨਵਾਦ ਜੀ, ਸਾਰੇ ਸਰੋਤਿਆਂ ਦਾ ਧੰਨਵਾਦ।
ਜੀ, thank
ਸਤਿ ਸ਼੍ਰੀ ਅਕਾਲ।
ਜੀ। ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।